ਤੀਜੀ ਉਦਾਸੀ ਤੋਂ ਬਾਅਦ ਗੁਰੂ ਸਾਹਿਬ ਲਗਭਗ 1 ਸਾਲ ਕਰਤਾਰਪੁਰ ਸਾਹਿਬ ਰਹੇ 1519 ਵਿੱਚ ਆਪ ਜੀ ਜਲਦੇ ਬਲਦੇ ਸੰਸਾਰ ਨੂੰ ਨਾਮ ਦੀ ਠੰਡ ਪਾਉਣ ਲਈ ਚੌਥੀ ਉਦਾਸੀ ਤੇ ਚਲੇ ਬਲੋਚਿਸਤਾਨ ਅਤੇ ਸਿੰਧ ਦੇ ਬੇਰਾ ਗਾਜੀ ਖਾਨ ਮਿੱਠਣ ਹైదరాబాద్ ਤੋਂ ਹੁੰਦੇ ਹੋਏ ਆਪ ਜੀ ਸਰਾஞ்சி بندرਗਾਹ ਤੋਂ ਸਮੁੰਦਰੀ ਰਾਸਤੇ ਅਰਬ ਦੇਸ਼ ਵੱਲ ਗਏ ਵਿਉੱਤਿਸਤਾਨ ਅਤੇ ਸਿੰਧ ਵਿਖੇ ਗੁਰੂ ਸਾਹਿਬ ਜੀ ਦੇ ਕਈ ਚਰਨ ਸ਼ੋ ਗੁਰਦੁਆਰਾ ਸਾਹਿਬ ਸਥਾਪਿਤ ਹੋਏ। ਉਹ ਸਾਹਿਬ ਜਮਨ ਦੇ ਅਦਨ ਸ਼ਹਿਰ ਪਹੁੰਚੇ ਜਿੱਥੋਂ ਪੈਦਲ ਮੱਕੇ ਗਏ। ਪਾਈਕਰਤਾਜ ਜੀ ਨੇ ਵਾਰਾਂ ਵਿੱਚ ਜ਼ਿਕਰ ਕੀਤਾ ਹੈ ਕਿ ਗੁਰੂ ਜੀ ਨੇ ਹਾਜ਼ਰੀਆਂ ਵਾਲੇ ਬਸਤਰ ਧਾਰਨ ਕੀਤੇ ਹੋਏ ਸਨ। ਬਾਬਾ ਫਿਰ ਮੱਕੇ ਗਿਆ। ਨੀਲ ਵਸਤਰ ਧਾਰੇ ਬਣਵਾਰੀ ਆਸਾ ਹੱਥ ਕਿਤਾਬ ਕਛ ਪੂਜਾਬਾਨ ਮਸੱਲਾ ਤਾਈ। ਪੱਕਾ ਫੇਰਨ ਦਾ ਕੌਤਕ ਵਰਤਾ ਕੇ ਗੁਰੂ ਜੀ ਨੇ ਰੱਬ ਕਿਸੇ ਵਿਸ਼ੇਸ਼ ਥਾਂ ਵਿੱਚ ਨਹੀਂ ਬਲਕਿ ਹਰ ਥਾਂ ਤੇ ਮੌਜੂਦ ਹੈ ਦਾ ਉਪਦੇਸ਼ ਦਿੱਤਾ ਇਸ ਜਹਰ ਕਲਾ ਤੋਂ ਹੈਰਾਨ ਹੋਏ ਹਾਜੀ ਕਾਜੀ ਮੁੱਲਾ ਉਸ ਸਾਹਿਬ ਜੀ ਦੇ ਕੋਲ ਆਏ ਅਤੇ ਬੰਦਿਆਂ ਆਪ ਜੀ ਨੇ ਜੋ ਇਹ ਵੱਡੀ ਕਰਾਮਾਤ ਦਿਖਾਈ ਹੈ ਇਹ ਸਾਡੀ ਸਮਝ ਤੋਂ ਬਾਹਰ ਹੈ ਪੁੱਛਣ ਗੱਲ ਈਮਾਨ ਦੀ ਕਾਜੀ ਮੁੱਲਾ ਇਕੱਠੇ ਹੋਈ ਵੱਡਾ ਸਾਖ ਵਰਤਾਇਆ ਲਕਨਾ ਸੱਕੈ ਕੁਦਰਤ ਕੋਈ ਪੁੱਛੜ ਫੋਲ ਕਿਤਾਬ ਨੂੰ Hindu ਵੱਡਾ ਕਿ ਮੁਸਲਮਨ ਹੋਈ ਬਾਬਾ ਆਖੇ ਹਾਜੀਆ ਸ਼ੁਭ ਅਬਲਾ ਬਾਜੋ ਦੋਨੋਂ ਰੁਈ ਮੱਕਾ ਮਦੀਨਾ ਤੋਂ ਗੁਰੂ ਸਾਹਿਬ ਬਗਦਾਦ ਪਹੁੰਚੇ ਪਾਈ ਬਰਤਨਾਂ ਦੀ ਰਬਾਬ ਅਤੇ ਗੁਰੂ ਬਾਬੇ ਦੀ ਰੋਹਾਨੀ ਆਵਾਜ਼ ਵਿੱਚ ਕੀਰਤਨ ਦੀ ਤੋਂ ਨਾਲ ਸਾਰੀ ਨਗਰੀ ਸੁਣ ਹੋ ਗਈ ਫਿਰ ਬਾਬਾ ਗਿਆ ਬਗਦਾਦ ਨੂੰ ਬਾਹਰ ਜਾਏ ਕੀਆ ਅਸਥਾਨਾ ਇਕ ਬਾਬਾ ਅਕਾਲ ਰੂਪ ਦੂਜਾ ਰਬਾਬੀ ਬਰਦਾਦਾ ਦਿੱਤੀ ਬਾਗ ਨਿਵਾਜ ਕਰ ਸੁਨ ਸੁਬਾਨ ਹੋਆ ਜਹਾਨਾ ਸੁਧ ਬੁਨ ਨਗਰੀ ਭਈ ਦੇਖ ਪੀਰ ਭਇਆ ਹੈਰਾਨਾ ਗੁਰੂ ਜੀ ਨੇ ਬਗਦਾਦ ਦੇ ਪੀਰ ਨੂੰ ਸਤਿ ਆਕਾਸ਼ ਯਪਤਾਲਾ ਦੀ ਥਾਂ ਲਖਾ ਭਾਵ ਵਿਅਤ ਆਕਾਸ਼ ਪਤਾਲਾ ਦੀ ਪਰਤੀ ਸਿਰਵਾਈ ਗੁਰੂ ਸਾਹਿਬ ਜੀ ਨੂੰ ਬਗਦਾਦ ਦੇ ਖਲੀਫੇ ਨੇ ਇੱਕ ਚੋਲਾ ਭੇਜ ਦਿੱਤਾ ਜਿਸ ਉੱਪਰ ਕੁਰਾਨ ਦੀ ਆਇਤਾਂ ਲਿਖੀਆਂ ਸਨ ਇਹ ਚੋਲਾ ਅੱਜ ਵੀ ਡੇਰਾ ਬਾਬਾ ਨਾਰਕ ਸਾਹਿਬ ਦੇ ਕਿਸਬਾ ਲਿਆ ਹੋਇਆ ਹੈ ਪੀਰ ਬਹਿਨੋਲ ਜੀ ਨੇ ਨਦੀ ਉੱਪਰ ਗੁਰੂ ਜੀ ਦੀ ਯਾਦ ਵਿੱਚ ਬੇਰਾਗ ਭਈ ਅਵਸਥਾ ਵਿੱਚ ਗੁਜ਼ਾਰੀ ਗੁਰੂ ਸਾਹਿਬ ਜੀ ਦਾ ਯਾਦਗਾਰ ਰਸਤਾ ਇੱਥੇ ਵੀ ਹੈ ਇਰਾਕ ਬੁਖਾਰਾ ਸਮਰਕੰਦ ਆਦੋ ਹੋ ਕੇ ਗੁਰੂ ਸਾਹਿਬ ਅਫਗਾਨ ਦੇ ਮਜ਼ਾਰ ਸ਼ਰੀਫ ਕਾਬਲ ਗਜਨੀ ਕੰਧਾਰ ਆਜ ਸਥਾਪਿਤ ਗਏ ਖੈਬਰ ਦਰੇ ਰਾਹੀ ਗੁਰੂ ਸਾਹਿਬ ਪਿਸ਼ਾਬਰ ਉੱਪਤੀ ਬਰਬਾਦ ਹੁੰਦੇ ਹੋਏ हसन ਅਬਦਾਲ ਪਹੁੰਚੇ ਬੜੀ ਕੰਧਾਰੀ ਵੱਲੋਂ ਸੁੱਟੇ ਵੱਡੇ ਪੱਥਰ ਨੂੰ ਹੱਥ ਨਾਲ ਰੋਕ ਕੇ ਉਸ ਦਾ ਹੰਕਾਰ ਤੋੜਿਆ ਇੱਥੇ ਤੋਂ ਦੁਆਰਾ ਪੰਜਾ ਸਾਹਿਬ ਸਿशोਭਿਤ ਗੁਰੂ ਜੀ ਅਤੇ ਭਾਈ ਮਰਦਾਨਾ हसन ਅਬਦਾਲ ਜ਼ਿਲ੍ਹਾ ਅਟਕ ਪੁਜੇ जिथे भाई मरदाने ने बेनती की थी। गुरु जी बहुत प्यास लगी है पानी पिया वा गुरु जी ने कहा भाई मरदाना इस पहाड़ी उत्ते फकीर रिस ना वली कंधारी है उस पास पानी का चश्मा है शायद तेन चश्मे पानी पी लैण देवे भाई मर्दाना उस पहाड़ी ऊपर चढ़ गया उसने बलिकंदरी पासों चश्मे विचों पानी पीण दी आज्ञा मांगी बलिकंदरी ने कहा इस चश्मे दा पानी मैं अपने पीण ले रख्या है जे मैं पानी दूजियां नु पीण देंदा रह्या ता ये त मुख जाएगा भाई मर्दाना ने कहा ਮੈਂ ਇੱਕ ਪਰਦੇਸੀ ਹਾਂ ਮੈਨੂੰ ਕਿਸੇ ਹੋਰ ਥਾਂ ਦਾ ਪਤਾ ਨਹੀਂ ਜਿੱਥੇ ਪੀਣ ਲਈ ਪਾਣੀ ਮਿਲ ਸਕਦਾ ਹੋਵੇ ਮੈਨੂੰ ਥੋੜਾ ਜਿਹਾ ਪਾਣੀ ਪਿਆਸ ਬੁਝਾਉਣ ਲਈ ਦੇ ਦਿਓ ਬਲਿਕੰਦਾਰੀ ਨਾਮ ਅੰਨਿਆ ਪਾਈ ਮਰਦਾਨਾ ਗੁਰੂ ਜੀ ਬਾਸਪਰ ਆ ਤਾਇਆ ਗੁਰੂ ਜੀ ਨੇ ਪਾਈ ਮਰਦਾਨੇ ਨੂੰ ਕਿਹਾ ਉਸ ਨੂੰ ਕਿਹਾ ਕਿ ਫਕੀਰਾਂ ਨੂੰ ਹੰਕਾਰੀ ਨਹੀਂ ਹੋਣਾ ਚਾਹੀਦਾ ਜੋ ਕੁਝ ਖੁਦਾ ਦਾ ਦਿੱਤਾ ਹੋਇਆ ਹੈ ਉਹ ਵੰਡ ਕੇ ਛਕਣਾ ਚਾਹੀਦਾ ਹੈ ਖੁਦਾ ਇਸ ਵਿੱਚ ਹੀ ਖੁਸ਼ ਹੁੰਦਾ ਹੈ ਪਾਈ ਮਰਦਾਨਾ ਦੂਜੀ ਵਾਰੀ ਪਹਾੜੀ ਉੱਤੇ ਚੜ ਗਿਆ ਅਤੇ ਜਾ ਕੇ ਉਸਨੇ ਵਲੀ ਕੰਦਾਰੀ ਨੂੰ ਉਸ ਤਰ੍ਹਾਂ ਹੀ ਕਹਿ ਦਿੱਤਾ ਜਿਵੇਂ ਗੁਰੂ ਜੀ ਨੇ ਦੱਸਿਆ ਸੀ ਵਲੀ ਕੰਦਾਰੀ ਨੇ ਅਗੋ ਕਿਹਾ ਜੇ ਤੇਰੇ ਗੁਰੂ ਪਾਸ ਕੋਈ ਸ਼ਕਤੀ ਹੈ ਤਾਂ ਉਹ ਤੈਨੂੰ ਪਾਣੀ ਕਿਉਂ ਨਹੀਂ ਪਿਲਾ ਦਿੰਦਾ ਪਾਈ ਮਰਦਾਨੇ ਨੇ ਵਾਪਸ ਆ ਕੇ ਗੁਰੂ ਜੀ ਨੂੰ ਉਵੇਂ ਹੀ ਦੱਸਿਆ ਜਿਵੇਂ ਵਲੀ ਕੰਦਾਰੀ ਨੇ ਕਿਹਾ ਸੀ ਗੁਰੂ ਜੀ ਨੇ ਕਿਹਾ ਪਾਈ ਮਰਦਾਨਿਆ ਕਰਤਾ ਜੋ ਕਰਦਾ ਹੈ ਸਭ ਭਲੀ ਕਰਦਾ ਹੈ निठाल ना हो वो पत्थर पासे कर भाई मरदानी ने पत्थर पासे कीता ता उस थलियो निर्मल जल निकल आया पहाड़ी उपर बैठे वली कंधारी दी नजर जो अपने चश्मे उत्ते पई पीता उसने देखा कि उसका पानी घट रहा सी ਉਸਨੇ ਦੇਖਿਆ ਭਾਈ ਮਰਦਾਨਾ ਥੱਲੇ ਪਾਣੀ ਪੀ ਰਿਹਾ ਸੀ ਉਸ ਦੇ ਚਸ਼ਮੀ ਦਾ ਪਾਣੀ ਉਸ ਥਾਂ ਤੋਂ ਫੁੱਟ ਪਿਆ ਜਿੱਥੋਂ ਭਾਈ ਮਰਦਾਨੇ ਨੇ ਪੱਥਰ ਪਾਸੀ ਕੀਤਾ ਸੀ ਇਸ ਉੱਪਰ ਵਲਿਕੰਦਾਰੀ ਨੂੰ ਬਹੁਤ ਗੁੱਸਾ ਆਇਆ ਉਸਨੇ ਗੁਰੂ ਜੀ ਅਤੇ ਭਾਈ ਮਰਦਾਨੇ ਨੂੰ ਮਾਰਨ ਲਈ ਇੱਕ ਵੱਡਾ ਪੱਥਰ ਪਹਾੜੀ ਉੱਤੋਂ ਰੇਡ ਦਿੱਤਾ ਨੇ ਅੱਗੇ ਹੱਥ ਕਰਕੇ ਪੱਥਰ ਨੂੰ ਰੋਕ ਲਿਆ ਗੁਰੂ ਜੀ ਦੇ ਹੱਥ ਦਾ ਪੰਜਾ ਉਸ ਵਿੱਚ ਧਸ ਗਿਆ ਜਿਸ ਦਾ ਨਿਸ਼ਾਨ ਉਸ ਪੱਥਰ ਵਿੱਚ ਅੱਜ ਤੱਕ ਨਜ਼ਰ ਆਉਂਦਾ ਹੈ ਬਲੀ ਕੰਧਾਰੀ ਨੇ ਜਦੋਂ ਪੱਥਰ ਰੁਕਿਆ ਵੇਖਿਆ ਤਾਂ ਉਸ ਨੇ ਗੁਰੂ ਜੀ ਪਾਸ ਆ ਕੇ ਆਪਣੀ ਗਲਤੀ ਦੀ ਮਾਫੀ ਮੰਗੀ ਗੁਰੂ ਜੀ ਨੇ ਕਿਹਾ ਬਲੀ ਕੰਧਾਰੀ खुदा दी दि दिती वस्तु की हंकार जदो चाहे वो खोलवे जिने तेरे पासों उन्हें पानी दा चश्मा खोलिया अगे गुरु साहब जो सैदपुर पहुंचे तो बाबर ने पंजाब ते हमला करके बहुत ही कतलो करी सी इस नूं वेख के गुरु साहब जी शब्द उच्चारण किया आसा महला पहला ਖੁਰਾਸਾਨ ਖਸਮਾਨਾ ਕੀਆ ਹਿੰਦੁਸਤਾਨ ਡਰਾਇਆ ਆਪੇ ਦੋਸ਼ ਨਾ ਦੇਈ ਕਰਤਾ ਜੰਮ ਕਰ ਮੁਗਲ ਚੜਾਇਆ ਇਤਿ ਮਾਰ ਪਈ ਕਰਾਣੇ ਤੈ ਕੀ ਦਰਦ ਨਾ ਆਇਆ ਗੁਰੂ ਸਾਹਿਬ ਨੇ ਬਾਬਰ ਨੂੰ ਜਾਬਰ ਵੀ ਕਿਹਾ 1521 ਵਿੱਚ ਚੌਥੀ ਉਦਾਸੀ 3 ਸਾਲਾਂ ਵਿੱਚ 13000 ਕਿਲੋਮੀਟਰ ਚੱਲ ਕੇ ਗੁਰੂ ਸਾਹਿਬ ਜੀ ਨੇ ਕਰਤਾਰਪੁਰ ਸਾਹਿਬ ਵਿੱਚ ਆ ਕੇ ਸਮਾਪਤ ਕੀਤੀ ਗੁਰੂ ਸਾਹਿਬ 1539 ਵਿੱਚ ਜੋਤੀ ਜੋਤ ਸਮਾਉਣ ਤੋਂ ਅਗਲੇ 27 ਸਾਲ ਕਰਤਾਰਪੁਰ ਸਾਹਿਬ ਵਿੱਚ ਹੀ ਰਹੇ ਇਸ ਦੌਰਾਨ ਗੁਰੂ ਨਾਨਕ ਦੇਵ ਜੀ ਪੰਜਾਬ ਵਿੱਚ ਹੀ ਪ੍ਰਚਾਰ ਯਾਤਰਾਵਾਂ ਕਰਦੇ ਰਹੇ ਜਿਸ ਨੂੰ ਪੰਜਵੀਂ ਉਦਾਸੀ ਵੀ ਕਿਹਾ ਜਾਂਦਾ ਹੈ ਅਚਲ ਬਟਾਲੇ ਵਿਖੇ ਸ਼ਿਵਰਾਤਰੀ ਦੇ ਮੇਲੇ ਤੇ ਸਿੱਧਾ ਯੋਗੀਆਂ ਨਾਲ ਗੋਸ਼ਟੀ ਅਤੇ ਮੁਲਤਾਨ ਦੀ ਯਾਤਰਾ ਦਾ ਜ਼ਿਕਰ ਪਾਈ ਗੁਰਦਾਸ ਜੀ ਨੇ ਕੀਤਾ ਹੈ ਮੇਲਾ ਸੋਣ ਸ਼ਿਵਰਾਤ ਦਾ ਪਾਪਾ ਅਚਲ ਬਟਾਲੇ ਆਈ ਦਰਸ਼ਨ ਵੇਖਣ ਕਾਰਨੇ ਸਗਲੇ ਉਲਟ ਪਈ ਲੋਕਾਈ ਅਤੇ ਮੈਲੇ ਉਹ ਬਾਬਾ ਉੱਠਿਆ ਮਲਤਾਨੇ ਦੀ ਇਜਾਜ਼ਤ ਚਾਈ ਅੱਗੋਂ ਪੀਰ ਬੁਲਤਾਨ ਦੇ ਦੁੱਧ ਕਟੋਰਾ ਭਰ ਲੈ ਆਈ ਪੁਰ ਸਾਹਿਬ ਜੀ ਨੇ ਸੰਸਾਰ ਦੇ ਉਧਾਰ ਲਈ ਲੰਬੀ ਯਾਤਰਾਵਾ ਕੀਤੀਆਂ 24 ਸਾਲ ਘਰ ਪਰਿਵਾਰ ਤੋਂ ਦੂਰ ਰਹਿ ਕੇ ਜਗਤ ਜਲੰਦ ਦੇ ਨੂੰ ਸਤਨਾਮ ਦਾ ਉਪਦੇਸ਼ ਦੇਣ ਲਈ ਗੁਰਨਾਨਕ ਦੇਵ ਜੀ ਨੇ 40000 ਕਿਲੋਮੀਟਰ ਤੋਂ ਵੱਧ ਪੈਂਦਾ ਕੀਤਾ